ਕੀ ਨਾਮ ਹੈ ਆਪਣਾ?
ਸੰਦੀਪ ਕੌਰ।
ਕਿੱਥੋਂ ਜਾ ਰਹੇ ਹੋ ਤੁਸੀਂ?
ਦਾਰਾਪੁਰ ਤੋਂ।
ਕੀ ਕਹਿਣਾ ਚਾਹੋਗੇ ਜੋ ਸਰਕਾਰ ਵੱਲੋਂ ਫ੍ਰੀ ਮੇਂ ਯਾਤਰਾ ਕਰਵਾ ਰਹੇ?
ਹਾਂਜੀ, ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਮੌਕਾ ਦਿੱਤਾ ਯਾਤਰਾ ਕਰਨ ਦਾ ਤੇ ਵਧੀਆ ਲੱਗ ਰਿਹਾ ਵਾ।
ਕੋਈ ਪੈਸਾ ਵਗੈਰਾ ਮਿਲੇਗਾ ਕਿ ਫ੍ਰੀ में?
ਨਹੀਂ, ਫ੍ਰੀ ਆ।
ਜਾ ਰਹੇ ਆ, ਧੰਨਵਾਦ।
ਇਹ ਜਿਹੜਾ ਪੰਜਾਬ ਸਰਕਾਰ ਨੇ ਜੇ ਯਾਤਰਾ ਦਾ ਫ੍ਰੀ ਆਫ ਕਾਸਟ ਦਾ ਰੱਖਿਆ ਯਾਤਰਾ, ਕਿਸ ਤਰ੍ਹਾਂ ਉਪਰਾਲਾ ਰੱਖਿਆ, ਤੁਹਾਨੂੰ ਕਿਵੇਂ ਲੱਗਦਾ ਹੈਗਾ?
ਹਾਂ ਹਾਂਜੀ, ਵਧੀਆ ਲੱਗਾ, ਠੀਕ ਹੈ। ਅਸੀਂ ਚੱਲੇ ਹਾਂ ਅੱਜ ਸਰਕਾਰ ਵੱਲੋਂ ਅਤੇ ਫਰੀ ਚੱਲ ਚੱਲੇ ਹਾਂ, ਕੋਈ ਪੈਸਾ ਨਹੀਂ ਹੈਗਾ ਵੀ ਮਤਲਬ ਕਿਰਾਇਆ ਕੁਛ ਨਹੀਂ ਹੈਗਾ। ਅਤੇ ਚਿੰਤਪੁਰਨੀ ਮਾਤਾ, ਨੈਣਾ ਦੇਵੀ ਮਾਤਾ ਅਤੇ ਜਵਾਲਾ ਜੀ ਅਤੇ ਆਨੰਦਪੁਰ ਸਾਹਿਬ। ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਹ?
ਹਾਂਜੀ, ਵਧੀਆ ਲੱਗਾ, ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ?
ਹਾਂ, ਧੰਨਵਾਦ ਜੀ। ਹਾਂਜੀ, ਬਸ ਹੋਰ ਤਾਂ ਕੁਛ ਨਹੀਂ।
ਹੋ ਰਹੀ ਹੈ, ਕਿੰਨੇ ਲੋਕ ਜਾ ਰਹੇ ਹੋ, ਕਿਹੜੀ ਜਗ੍ਹਾ ਤੇ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਾਡੇ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਤੀਰਥ ਯਾਤਰਾ ਸਕੀਮ ਸਾਡੇ ਪੰਜਾਬੀਆਂ ਦੇ ਲਈ ਸ਼ੁਰੂ ਸ਼ੁਰੂਆਤ ਕੀਤੀ ਗਈ ਸੀਗੀ, ਉਸ ਦੇ ਤਹਿਤ ਅੱਜ ਸਾਡੇ ਮੋਗਾ ਵਿਖੇ ਮਾਤਾ ਨੈਣਾ ਦੇਵੀ, ਆਨੰਦਪੁਰ ਸਾਹਿਬ, ਜਵਾਲਾ ਜੀ ਅਤੇ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਸਾਡੇ ਅੱਜ ਮੋਗਾ ਦੇ ਨਿਵਾਸੀ ਜਾ ਰਹੇ ਹੈ। ਸੋ ਸਭ ਸਭ ਨੂੰ ਬਹੁਤ ਬਹੁਤ ਧੰਨਵਾਦ ਔਰ ਪਰਮਾਤਮਾ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਔਰ ਇਹ ਸਾਡੀ ਪੰਜਵੀਂ ਬੱਸ ਹੈ ਜਿਹੜੀ ਮੋਗਾ ਤੋਂ ਅੱਜ ਜਾ ਰਹੀ ਹੈ। ਪਹਿਲਾਂ ਵੀ ਵੱਖ-ਵੱਖ ਤੀਰਥ ਸਥਾਨਾਂ ਤੇ ਜਿਹੜੀ ਬੱਸਾਂ ਭੇਜੀਆਂ ਗਈਆਂ ਔਰ ਇਸੇ ਤਰ੍ਹਾਂ ਜਿਹੜੀਆਂ ਭੇਜੀਆਂ ਜਾਣਗੀਆਂ, ਕਿਉਂਕਿ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਜਿੰਨੇ ਖੁਸ਼ ਹੁੰਦੇ ਆ ਔਰ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਸੋ ਬਹੁਤ ਹੀ ਸਾਨੂੰ ਵੀ ਆਸ਼ੀਰਵਾਦ ਦੇ ਕੇ ਜਾਂਦੇ ਆ ਔਰ ਪਰਮਾਤਮਾ ਸਦਾ ਪੰਜਾਬ ਤੇ ਇੱਦਾਂ ਹੀ ਮਿਹਰ ਬਣਾ ਕੇ ਰੱਖੇ। ਸੋ ਇੱਕ ਵਾਰ ਫਿਰ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟਨ ਧੰਨਵਾਦ।
ਕਿਟਸ ਵਗੈਰਾ ਵੀ ਦਿੱਤੀਆਂ ਜਾਂਦੀਆਂ ਜੀ ਸਾਰਿਆਂ ਨੂੰ?
ਹਾਂਜੀ, ਬਿਲਕੁਲ। ਇਸ ਦੇ ਵਿੱਚ ਯਾਤਰੀਆਂ ਦੇ ਜਿਹੜੇ ਰਹਿਣ ਦੀ ਵਿਵਸਥਾ ਵੀ ਕੀਤੀ ਜਾਂਦੀ ਹੈ ਔਰ ਉਸਦੇ ਜਿਹੜੀ ਕਿੱਟ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਉਹਨਾਂ ਦੇ ਜਿਹੜੀਆਂ ਯੂਜ਼ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਬਲੈਂਕਟ ਹੋ ਗਿਆ ਔਰ ਕਿਟਸ ਹੋ ਗਈਆਂ, ਟੁੱਥਬਰੱਸ਼ ਕਿੱਟ, ਕੌਮ ਵਗੈਰਾ, ਇਹੋ ਜਿਹੀਆਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ।